ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੋ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਰਾਮਿਆਣਾ ਅਬਲੂ ਕੋਟਲੀ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਮੱਝਾਂ ਤੇ ਗਾਵਾਂ ਵੀ ਜਿਹੜੀਆਂ ਉਹ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਦੇ 6 ਨਗ ਹੈ, ਜਿਹਦੇ ਚੋਂ 2 ਗਾਵਾਂ ਸੂਈਆਂ ਸਵਾਈਆਂ ਤੇ 2 ਗਾਵਾਂ ਗੱਭਣ ਹੈ। ਮੱਝਾਂ ਜਿਹੜੀਆਂ ਸ਼ੁਰੂ 'ਚ ਤੁਸੀਂ ਦੇਖ ਚੁੱਕੇ ਹੋ, ਦੋਨੇ ਹੀ ਗੱਭਣ ਹੈ। ਸੂਈਆਂ ਸਵਾਈਆਂ ਗਾਵਾਂ ਦੇ ਵਿੱਚੋਂ ਇਸ ਗਾਂ ਦੇ ਨਾਲ ਇੱਕ ਬਹੁਤ ਸੋਹਣੀ ਵੱਛੀ ਹੈ। ਬਾਕੀ ਜਦੋਂ ਤੁਰੂਗੀ ਗਾਂ ਉਦੋਂ ਤੁਹਾਨੂੰ ਦਿਸੂ। ਵਾਈਟ ਰੰਗ ਦੀ ਵੱਛੀ ਨੂੰ ਇਹਨੇ ਜਨਮ ਦਿੱਤਾ। ਇਹ ਵੀ ਗਾਂ ਤਾਜੀ ਸੂਈ ਵੀ ਹੈ। ਸੋ ਪਸ਼ੂ ਜਿਹੜਾ ਵੀ ਤੁਸੀਂ ਖਰੀਦਣਾ ਉਹਦੀ ਤਸੱਲੀ ਕਰਨਾ ਹੱਕ ਆ ਤੁਹਾਡਾ, ਆ ਕੇ ਤੁਸੀਂ ਕਰ ਲਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲੀਏ ਬਾਈ ਨੂੰ, ਕਰਦੇ ਗੱਲਾਂ ਬਾਤਾਂ। ਪਹਿਲਾਂ ਮੱਝਾਂ ਦੋ ਹੀ ਆ, ਦੋਨੇ ਹੀ ਦਿਖਾ ਦਿੰਦੇ ਆ, ਉਦੋਂ ਬਾਅਦ ਚ ਗਾਵਾਂ ਬਾਰੇ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਗੋਰੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਟਾਈਮ ਬਾਅਦ ਵੀਡੀਓ ਬਣਾਉਣ ਲੱਗੇ ਆ, ਪਸ਼ੂ ਆਈ ਜਾਂਦੇ ਆ ਰੂਟੀਨ 'ਚ?
ਨਹੀਂ, ਪਸ਼ੂ ਤਾਂ ਆਈ ਜਾਂਦੇ ਬਾਈ ਤੇ ਨਾਲ ਦੇ ਨਾਲ ਮਾਲ ਵਿਕੀ ਜਾਂਦਾ ਜੀ।
ਠੀਕ ਹੈ।
ਉਹ ਟਾਈਮ ਹੀ ਨਹੀਂ ਲੱਗਦਾ। ਅੱਜ ਵੀ ਹੁਣ ਮਈਆਂ ਨਹੀਂ, ਮੈਂ ਸੂਈਆਂ ਹੀ ਪਾਉਣਾ ਜੀ।
ਅੱਛਾ,
ਅੱਜ ਇਹ ਮੱਝਾਂ ਗੱਭਣਾਂ ਹੀ ਦੋਵੇਂ ਜੀ।
ਸਹੀ ਹੈ। ਪਹਿਲੇ ਨੰਬਰ ਤੇ ਮੱਝ ਬੈਕ ਸਾਈਡ ਤੇ ਖੜੀ ਹੈ ਬਾਈ।
ਇਹ ਤੀਜਾ ਸੂਆ ਜੀ।
ਦਿਨ ਕਿੰਨੇ ਲਊਗੀ?
ਇਹ ਦਿਨ ਹਜੇ ਲੈ ਜੂ 5-6 ਦਿਨ ਜੀ।
ਠੀਕ ਹੈ।
ਤੇ ਤਿਆਰੀ ਬਹੁਤ ਵਧੀਆ ਕਰਦੀ ਹੈ, ਪਿਛਲੇ ਸੂਏ ਮੇਰੇ ਕੋਲੋਂ ਗਈ ਹੈ ਜੀ।
ਠੀਕ ਹੈ।
15 ਕਿਲੋ ਕੰਡੇ ਵਾਲਾ ਦੁੱਧ ਸੀਗਾ ਜੀ।
ਠੀਕ ਹੈ। ਕੀ ਕੀਮਤ ਰਹਿਣੀ ਹੈ ਬਾਈ?
ਇਹਨਾਂ ਦੋਵਾਂ ਦਾ 2,60,000 ਰੁਪਇਆ ਜੀ, ਜੋੜੇ ਦਾ ਜੀ।
ਜੋੜੇ ਦਾ? ਠੀਕ ਹੈ। ਖੋਲ ਦੀਂ ਬਈ, ਇਹਨੂੰ ਤੋਰ ਦਈਏ।
ਆ ਤੋਰੀ।
ਸੋ ਦੋਸਤੋ, ਸੂਆ ਤੀਜਾ, ਦਿਨ ਹਜੇ 5-7 ਲਊਗੀ, ਤਿਆਰੀ ਚੰਗੀ ਫੜਦੀ ਹੈ। ਰੁੱਖ ਬੜਾ ਸੋਹਣਾ ਮੱਝ ਦਾ, ਅੱਗੋਂ ਹਵਾਨਾ ਭਰਨਾ ਸ਼ੁਰੂ ਕਰਤਾ ਹੈ, ਸਾਫ਼ ਬਿਲਕੁਲ ਪੱਧਰ ਹਵਾਨਾ ਦਿਸਦਾ। ਵਜਨ ਮੱਝ ਦਾ ਕਾਫੀ ਜ਼ਿਆਦਾ ਹੈ। ਉੱਤੋਂ ਸਟਰਕਚਰ ਖੁੱਲਾ ਡੁੱਲਾ ਪੂਰਾ, ਆਮ ਮੱਝਾਂ ਨਾਲੋਂ ਜ਼ਿਆਦਾ ਚੌੜੀ ਮੱਝ ਉੱਤੋਂ ਢਾਂਚੇ ਦੀ। ਕਮਾਲੀ ਬਾਈ। ਹਵਾਨਾ ਆਮ ਤੌਰ ਤੇ ਮੱਝ ਜਾਂ ਗਾਂ ਪਹਿਲਾਂ ਅਗਾੜੀ ਭਰਨੀ ਸ਼ੁਰੂ ਕਰਦੀ ਹੈ ਤੇ ਉਸੇ ਤਰੀਕੇ ਨਾਲ ਇਹਨੇ ਅੱਗੋਂ ਹਵਾਨਾ ਚੰਗਾ ਬਣਾਇਆ ਹੋਇਆ, ਪਿਛਾਂਹ ਹਜੇ ਢਿੱਲ ਪਈ ਹੈ। ਲੰਬਾਈ ਲੰਬੂਈ ਮੱਝ ਦੀ ਤੁਸੀਂ ਵੀਡੀਓ 'ਚ ਜੱਜਮੈਂਟ ਕਰ ਸਕਦੇ ਹੋ ਦੋਸਤੋ।
ਇਹਨੇ ਦੁੱਧ ਵੀ ਬਾਈ ਲੰਬਾ ਸਮਾਂ ਦਿੱਤਾ ਜੀ ਤੇ ਚੋਣ ਦੀ ਵੀ ਬਹੁਤ ਹੀ ਚੰਗੀ ਹੈ ਜੀ।
ਠੀਕ ਹੈ। ਠੀਕ ਹੈ ਬਾਈ, ਪੂਛ ਫੜੀ ਗੋਰੇ ਦੀ ਮੜੀ। ਸੋ ਦੋਸਤੋ, ਸੋਹਣੀ ਮੱਝ ਹਵਾਨੇ ਵਾਲੇ ਪੱਖ ਤੋਂ ਦੇਖੋ, ਕਰਮ ਵਾਲੀ ਤਿਆਰ ਚੰਗੀ ਹੋਊਗੀ, ਕਾਫੀ ਢਿੱਲ ਪਈ ਹੈ ਹਵਾਨੇ ਦੇ ਵਿੱਚ।
ਬਾਕੀ ਠੰਡੀ ਹੈ ਜੀ ਊਂ ਵੀ।
ਠੀਕ ਹੈ। ਜਿਹੜੀ 2 ਨੰਬਰ ਤੇ ਝੋਟੀ ਆਪਾਂ ਦਿਖਾ ਰਹੇ, ਇਹ ਕਿੰਨੇ ਕੁ ਦਿਨ ਲੈ ਜੂਗੀ?
ਇਹ ਦੂਜਾ ਸੂਆ ਜੀ। ਇਹ ਵੀ 3-4 ਦਿਨ ਲੈ ਜੂਗੀ, 3 ਕੁ ਦਿਨ ਜੀ।
ਠੀਕ ਹੈ, ਤੋਰੀ ਬਈ।
ਇਹ ਵੀ ਬਹੁਤ ਗਾਈਆਂ ਵਾਲਾ ਹਿਸਾਬ ਹੀ ਹੈ ਜੀ ਇਹਦਾ ਜੀ।
ਠੀਕ ਹੈ, ਖੋਲੀ ਬਈ। ਬਿਲਕੁਲ ਕੁੰਡੇ ਸਿੰਗ ਦੀ ਹੈ ਦੋਸਤੋ, ਗੋਲ ਛੋਟਾ ਸਿੰਗ, ਥਣ ਅਗਲਾ ਵੀ ਸੋਹਣਾ ਦਿਸਦਾ, ਪਿਛਲਾ ਥਣ ਵੀ ਚੰਗਾ ਹੈ। ਇਹਦਾ ਸਿੰਗ ਤੁਸੀਂ ਇੱਥੋਂ ਦੇਖ ਲਓ, ਸਟਰਕਚਰ ਸੋਹਣਾ ਹੈ। 2,60,000 ਡਿਮਾਂਡ ਹੈ, ਮਾਣ ਤਾਣ ਹੋ ਜਾਂਦਾ ਹੁੰਦਾ ਮੌਕੇ ਤੇ, ਉਹ ਗੱਲਬਾਤ ਤੁਸੀਂ ਬਾਈ ਨਾਲ ਕਰ ਸਕਦੇ ਹੋ।
ਵਪਾਰ ਦਾ ਕੰਮ ਆ ਦੋਸਤੋ, ਤਾਂ ਨੈਚੁਰਲੀ ਹੈ, ਹੋ ਸਕਦਾ ਵੀਡੀਓ ਬਣਾ ਕੇ ਨਿਕਲ ਗਏ ਤੇ ਦੋ ਭਰਾ ਕੋਈ ਵਿਕਰੀ ਵਾਲੇ ਹੋਰ ਆ ਜਾਣ। ਰੇਟ ਪਰਦੇ 'ਚ ਹੀ ਰੱਖਣੇ ਪੈਂਦੇ ਆ। ਤਾਂ ਸਿਰਫ ਇੱਕ ਜੇ ਕੋਈ ਵੀਰ ਸੋਚਦਾ ਵੀ ਕਿਹੜੀ ਮੱਝ ਮੈਂ ਲਵਾਂ ਤੇ ਉਹਦੇ ਹਿਸਾਬ ਤੇ ਰੇਟ ਇਕੱਠਿਆਂ ਦਾ ਕਰ ਦਿੰਦੇ ਆ। ਜੇ ਕਹੀਏ ਵੀ ਰੇਟ ਵੀਡੀਓ ਤੇ ਨਹੀਂ ਕਰਾਂਗੇ ਤਾਂ ਫਿਰ ਉਸ ਭਰਾ ਇਤਰਾਜ਼ ਕਰਦੇ ਆ। ਸੋ ਹੁਣ ਤੁਹਾਨੂੰ ਡਿਮਾਂਡ ਜੋੜੇ ਦੀ ਦੱਸਤੀ ਹੈ, ਜਿਹੜੀ ਮੱਝ ਤੁਸੀਂ ਖਰੀਦਣੀ ਚਾਹੁੰਦੇ ਹੋ ਉਹਦਾ ਰੇਟ ਅਲੱਗ ਤੋਂ ਪੁੱਛ ਲਿਓ, ਕਨਫਰਮ ਹੋ ਜਾਊਗਾ ਤੁਹਾਨੂੰ ਵੀ ਡਿਮਾਂਡ ਕੀ ਰਹੂਗੀ ਕਿਹੜੀ ਮੱਝ ਦੀ। ਚੁਆਇਸ ਆਪੋ ਆਪਣੀ ਹੈ। ਝੋਟੀ ਸੋਹਣੀ ਸੁਨੱਖੀ ਹੈ, ਸਿੰਗ ਕੁੰਡਿਆਂ ਦੀ ਹੈ। ਬਾਕੀ ਹਵਾਨਾ ਤੁਸੀਂ ਦੇਖੋ, ਛੱਡੀ ਹੱਥ ਬਈ।
ਸੀਲ ਠੰਡੀ ਹੈ ਜੀ।
ਸੋ ਹਵਾਨਾ ਚੰਗਾ ਦਿਸਦਾ ਇਹਦਾ ਵੀ, ਠੀਕ ਹੈ। ਸੋ ਇਹ ਦੋ ਮੱਝਾਂ ਸੀਗੀਆਂ ਤੇ ਚਾਰ ਗਾਵਾਂ ਦਿਖਾਉਣੀਆਂ ਬਾਈ। ਪਹਿਲੇ ਨੰਬਰ ਤੇ ਗੱਭਣ ਗਾਂ,
ਇਹ ਦੂਜਾ ਸੂਆ ਵੈੜ ਹੈ ਜੀ।
ਕਿੰਨੇ ਕੁ ਦਿਨ ਲਊ ਸੂਣ ਚ?
ਇਹ ਲੈ ਜੂ ਹਜੇ 4-5 ਦਿਨ ਜੀ।
ਰੇਟ ਕੀ ਰਹਿਣਾ ਬਾਈ?
ਜਿਹੜਾ ਚਾਰਾਂ ਗਾਂਆਂ ਦਾ 3,85,000 ਰੁਪਏ ਜੀ।
ਖੋਲੀ। ਸੋ ਚਾਰ ਗਾਵਾਂ ਦੱਸੋ, 3,85,000 ਚਾਰਾਂ ਦੀ ਡਿਮਾਂਡ ਹੈ।
ਆ ਵੀ ਇਹਨੇ ਪਹਿਲੇ ਸੂਏ 24-25 ਲੀਟਰ ਤੋਂ ਖੁੱਲਾ ਦੁੱਧ ਦਿੱਤਾ ਜੀ।
ਠੀਕ ਹੈ,
ਕੰਡੇ ਵਾਲਾ ਜੀ, ਬੰਦੇ ਮੇਰੇ ਲਿਹਾਜ਼ ਵਾਲੇ ਤੋਂ ਹੀ ਆਈ ਹੈ ਜੀ।
ਠੀਕ ਹੈ। ਹਵਾਨੇ ਤੇ ਨਾੜਾਂ ਸੋਹਣੀਆਂ, ਹਵਾਨਾ ਫਿਕਸ ਜਿਹਾ ਰੱਖੂਗੀ। ਗਾਵਾਂ ਥੋੜਾ ਲੰਬਾ ਟਾਈਮ ਦੁੱਧ ਪਿਆ ਜਾਂਦੀਆਂ ਤੇ ਕਈ ਵਾਰਾਂ ਓਨੀ ਕੇਅਰ ਨਹੀਂ ਹੁੰਦੀ। ਬਾਕੀ ਪੁੜਿਆਂ 'ਚ ਟੋਏ ਪਾਏ ਵੇ ਆ, ਹੋ ਸਕਦਾ 5-4 ਦਿਨ ਗਾਂ ਲੈ ਜੇ, ਪਹਿਲਾਂ ਵੀ ਸੂ ਸਕਦਾ ਹੁੰਦਾ ਪਸ਼ੂ। ਹਵਾਨਾ ਫਿਕਸ ਰੱਖੂਗੀ। ਦੁੱਧ ਸੋਹਣਾ ਦਿੱਤਾ ਦੋਸਤੋ, ਦੁੱਧ ਗਾਵਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਹੈ। ਚੰਗੀ ਕੇਅਰ ਨਾਲ ਤੁਸੀਂ ਆਰਾਮ ਨਾਲ ਦੁੱਧ ਸੋਹਣਾ ਚੋ ਸਕਦੇ ਹੋ। ਦੂਜਾ ਸੂਆ, ਇਹ ਤੋਂ ਇਲਾਵਾ ਅੱਗੇ ਤੁਹਾਨੂੰ ਇੱਕ ਹੋਰ ਗਾਂ ਦਿਖਾਉਣੀ। ਇਹ ਕਿੰਨਵਾਂ ਸੂਆ ਸੂਈ?
ਇਹ ਵੀ ਦੂਜਾ ਸੂਆ ਜੀ, ਇਹ ਲੈ ਜੂ ਹਜੇ ਹਫਤਾ ਜੀ।
ਠੀਕ ਹੈ, ਤੋਰੀ ਬਈ, ਇੱਕ ਹਫਤਾ ਲਊਗੀ ਦੋਸਤੋ, ਦੂਜਾ ਸੂਆ ਇਹਦਾ। 385 ਚਾਰਾਂ ਗਾਵਾਂ ਦਾ ਰੇਟ ਹੈ। ਕੱਲੀ ਕੱਲੀ ਦੀ ਕੀਮਤ ਤੁਸੀਂ ਪੁੱਛ ਲਿਓ।
ਬਾਕੀ ਚਾਰੇ ਹੀ ਦੂਹਰੇ ਥਣ ਦੀਆਂ ਜੀ,
ਠੀਕ ਹੈ, ਥਣ ਚੰਗਾ ਲੱਗਾ,
ਤੇ ਚਾਰੇ ਹੀ ਹੱਥੀਂ ਚੁਆਈ ਵਾਲੇ ਬੰਦੇ ਤੋਂ।
ਇਹਦਾ ਵੀ ਢਾਂਚਾ ਤੁਸੀਂ ਦੇਖ ਸਕਦੇ ਹੋ, ਹਜੇ ਵੈੜ ਨੇ ਭਰਨਾ।
ਬਸ ਪੁੱਤ ਬਸ।
ਸੋ ਇਹ ਦੋ ਗਾਵਾਂ ਗੱਭਣ ਸੀ, ਇਹ ਤੋਂ ਇਲਾਵਾ ਦੋ ਹੀ ਗਾਵਾਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਊਂਗਾ। ਜਿਹੜੀ ਪਹਿਲੇ ਨੰਬਰ ਤੇ ਗਾਂ ਸੂਈਆਂ ਚੋਂ ਬਈ
ਇਹਨੂੰ ਅੱਜ 2 ਦਿਨ ਹੀ ਹੋਏ ਸੂਈ ਨੂੰ ਜੀ।
2 ਦਿਨ ਹੀ ਹੋਏ ਆ।
ਹਾਂਜੀ,
ਠੀਕ ਹੈ, ਨਾੜੂਆ ਦੋਸਤੋ ਨਾਲ ਆ ਬੱਚੇ ਦੇ। ਬਈ ਕਿੰਨਵਾਂ?
20 ਲੀਟਰ ਬੌਲਾ ਤਿਆਰ ਹੈਗਾ ਜੀ।
ਠੀਕ ਹੈ, ਸੂਆ ਕਿੰਨਵਾਂ ਇਹਦਾ?
ਸੂਆ ਪਹਿਲਾ ਜੀ।
ਪਹਿਲਾ ਸੂਆ, ਤੀਜੇ ਦਿਨ 20 ਲੀਟਰ ਬੌਲਾ ਹੈਗਾ।
ਦੁੱਧ 27-28 ਲੀਟਰ ਖੁੱਲਾ ਦੇ ਦੂ, 30 ਵੀ ਦੇ ਸਕਦੀ, ਪਰ 27-28 ਲੀਟਰ ਦਾ ਖੁੱਲਾ ਦੇ ਦੂ ਜੀ।
ਠੀਕ ਹੈ,
ਚੋਣ ਬਹੁਤ ਚੰਗਾ ਜੀ।
ਓਕੇ। ਹਵਾਨਾ ਚੰਗਾ, ਰੁੱਖ ਚੰਗਾ ਹੈ। ਬਾਕੀ ਇਹ ਵੀਡੀਓ ਜਿਹੜੀ ਬਣ ਰਹੀ ਹੈ ਬਾਈ ਦੇ ਪਿੰਡ ਇੱਕ ਹੋਰ ਵੀਡੀਓ ਬਣਾਉਣੀ ਸੀ, ਉਹਦੀ ਸ਼ਾਰਟ ਵੀਡੀਓ ਚੈਨਲ ਤੇ ਚੱਲੀ ਜਾਂਦੀ ਹੈ। ਅਚਾਨਕ ਸਬੱਬ ਬਣਿਆ, ਮਤਲਬ ਕੋਈ ਪਲੈਨਡ ਵਾਲੀ ਵੀਡੀਓ ਨਹੀਂ ਵੀ ਆਪਾਂ ਪਹਿਲਾਂ ਪਲੈਨਿੰਗ ਕੀਤੀ ਹੋਵੇ। ਹਵਾਨੇ ਉਸ ਹਿਸਾਬ ਤੇ ਦੇਖ ਲਿਓ। ਸੁਬਾਹ ਮਿਲਕਿੰਗ ਜਿਹੜੀ ਉਹ ਇਹਨਾਂ ਦੀ 5:30 ਦੇ ਆਸ-ਪਾਸ ਮੇਰੇ ਖਿਆਲ 'ਚ ਬਾਈ ਨੇ ਕੀਤੀ ਹੋਊਗੀ।
ਹਵਾਨਾ ਚੰਗਾ, ਥਣ ਹੱਥੀਂ ਚੁਆਈ ਵਾਲਾ। ਥਣ ਬਾਰੇ ਪਹਿਲਾਂ ਹੀ ਬਾਈ ਨੇ ਕਿਹਾ ਸੀ ਦੂਹਰਾ ਥਣ, ਮਤਲਬ ਸੋਹਣਾ ਮੋਟੇ ਥਣ ਦੀਆਂ ਗਾਵਾਂ ਹੈ। ਸੋ ਜੋ ਸਟਰਕਚਰ ਉਹ ਵੀਡੀਓ ਚੋਂ ਕਲੀਅਰ ਦਿਸਦਾ, ਬਾਕੀ ਕੋਲ ਖੜ ਕੇ ਜੱਜਮੈਂਟ ਤੁਸੀਂ ਕਰੋਗੇ। ਹਵਾਨਾ ਦੇਖੋ, ਚੰਗੇ ਬੌਲੇ ਤੋਂ ਸ਼ੁਰੂਆਤ ਇਸ ਵੈੜ ਨੇ ਕੀਤੀ ਹੈ, ਇਸ ਗਾਂ ਨੇ ਕੀਤੀ ਹੈ, ਪਹਿਲਣ ਵੈੜ।
ਉਹ ਵੀ
ਇੱਕ ਲਾਸਟ ਉੱਤੇ ਗਾਂ ਦਿਖਾਉਣੇ ਆ, ਇਹਦੇ ਨਾਲ ਬੜੀ ਚੰਗੀ ਵੱਛੀ ਹੈ ਦੱਸੋ। ਹੱਥੀਂ ਚੁਆਈ ਵਾਲਾ ਥਣ, ਢਾਂਚਾ
ਇਹਦੇ ਥੱਲੇ ਵੀ 20 ਲੀਟਰ ਦੁੱਧ ਹੈਗਾ ਜੀ ਅੱਜ, ਇਹਨੂੰ ਤੀਜਾ ਦਿਨ ਆਈ ਸੂਈ ਨੂੰ, ਚੌਥਾ ਜੀ।
ਸੂਆ ਇਹਦਾ ਕਿੰਨਵਾਂ?
ਇਹ 6 ਦੰਦ ਹੈ, ਅਖੀਰਲੇ ਦੰਦ ਕੱਢਦੀ ਹੈ ਜੀ, ਦੂਜਾ ਹੀ ਸੂਆ ਜੀ।
ਠੀਕ ਹੈ। ਦੂਜਾ ਸੂਆ, ਵੱਛੀ ਵਾਲੀ ਵੈੜ। ਚੁਆਈ ਦੋ ਟਾਈਮ ਕਰ ਲਿਓ ਭਾਵੇਂ, ਕੋਈ ਦਿੱਕਤ ਨਹੀਂ ਹੈ।
ਅੰਦਰ ਹੀ ਤੋਰ ਦੇਣ।
ਠੰਡੀਆਂ ਵੈੜਾਂ ਇਹ, ਦੁੱਧ ਚੁਆਈ ਦੇ ਵਿੱਚ ਕੋਈ ਦਿੱਕਤ ਨਹੀਂ ਹੈ ਇਹਨਾਂ ਨੂੰ। ਇਹਦਾ ਬਣਾਵਟ ਬਹੁਤ ਸੋਹਣੀ ਹੈ ਦੱਸੋ ਗਾਂ ਦੀ, ਰੰਗ ਚਮਕ ਵਾਲਾ, ਥਣ ਹੱਥੀਂ ਚੁਆਈ ਵਾਲਾ, ਹਵਾਨਾ ਫਿਕਸ ਹੈ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਵੱਛੀ ਤੁਹਾਨੂੰ ਮੈਂ ਜ਼ਰੂਰ ਇਹਦੀ ਦਿਖਾਊਂਗਾ। 385 ਰੇਟ ਰੱਖਣ ਦਾ ਮਤਲਬ ਇਹ ਹੈ ਵੀ ਤੁਹਾਨੂੰ ਕੀਮਤਾਂ ਧਿਆਨ ਚ ਆ ਜਾਣਗੀਆਂ ਵੀ ਕਿਹੜੀ ਗਾਂ ਕੀ ਕੀਮਤ 'ਚ ਹੋ ਸਕਦੀ ਹੈ। ਅਗਾੜੀ ਚੰਗੀ ਹੈ ਦੋਸਤੋ। ਇਹ ਵੱਛੀ ਇਹਦੇ ਨਾਲ, ਵੱਛੀ ਬਾਰੇ ਪਹਿਲਾਂ ਹੀ ਕਮੈਂਟ ਮੈਂ ਕਰਤਾ ਸੀ ਵੀ ਗਾਂ ਨਾਲੋਂ ਜ਼ਿਆਦਾ ਸੋਹਣੀ ਵੱਛੀ ਇਹਦੇ ਨਾਲ ਹੈ। ਹਾਲਾਂਕਿ ਗਾਂ ਦਾ ਢਾਂਚਾ ਵੀ ਚੰਗਾ, ਬਾਕੀ ਬਰੀਡ ਇਹਦੀ ਦੀ ਜੱਜਮੈਂਟ ਤੁਸੀਂ ਕਰ ਸਕਦੇ ਹੋ। ਥਣ ਹੱਥੀਂ ਚੁਆਈ ਵਾਲੇ ਆ ਚਾਰਾਂ ਗਾਵਾਂ ਦੇ ਤੇ ਦੋਨੇ ਮੱਝਾਂ ਵੀ ਚੰਗਾ। ਬਾਕੀ ਪਸ਼ੂ ਜਿਹੜਾ ਜੱਚਦਾ ਤੁਹਾਨੂੰ, ਉਹਦੀ ਤਸੱਲੀ ਆ ਕੇ ਕਰਿਓ ਜੇ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ।